ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ, ਨੇੜੇ ਜੈਤਵਾਲ, ਐਕਸਾਈਡ ਬੁੱਟਰ, ਇਹ ਆਂਢ ਗੁਆਂਢ ਦੇ ਪਿੰਡ ਹੈ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਆ, ਤਿੰਨੇ ਸੂਈਆਂ ਸਵਾਈਆਂ ਵਹਿੜਾਂ। ਬਾਈ ਕਹਿੰਦਾ ਪਹਿਲਾਂ ਹੀ ਕਹਿ ਦੀ ਮੁੱਲ ਆਪਣੇ 10 ਪਿੰਡਾਂ ਨਾਲੋਂ, ਸਾਰੇ ਵਪਾਰੀਆਂ 10 ਪਿੰਡਾਂ ਜਿੰਨੇ ਵਪਾਰੀ ਸਾਰਿਆਂ ਨਾਲੋਂ ਘੱਟ ਹੋਣਗੇ। ਬਾਈ ਕਹਿੰਦਾ ਅੱਗੇ ਵੀ ਤੁਸੀਂ ਵੀਡੀਓ ਵੇਹਣੇ ਆ, ਮੁੱਲ ਜਮਾਂ ਹੀ ਜਾਇਜ਼ ਹੁੰਦੇ ਆ। ਤਿੰਨ ਵਹਿੜਾਂ, ਤਿੰਨੇ ਸੂਈਆਂ ਸਵਾਈਆਂ, ਜਮਾਂ ਜਾਇਜ਼ ਭਾਅ ਦੀਆਂ। ਬਾਈ ਕਹਿੰਦਾ ਪਹਿਲਾਂ ਆਂਢ ਗੁਆਂਢ 10 ਪਿੰਡਾਂ 'ਚ ਗੇੜਾ ਦੇ ਲਿਓ, ਉਦੋਂ ਬਾਅਦ 'ਚ ਮੇਰੇ ਘਰੇ ਆ ਜਾਓ, ਨਾਲੇ ਤੁਹਾਨੂੰ ਭਾਅ ਦਾ ਪਤਾ ਲੱਗ ਜਾਊਗਾ। ਫੇਰ ਬਾਈ ਕਹਿੰਦਾ ਗੱਲ ਕਰਿਓ ਮੇਰੇ ਨਾਲ ਆ ਕੇ, ਜਮਾਂ ਜਾਇਜ਼ ਭਾਅ। ਹਾਂਜੀ, ਸਤਿ ਸ਼੍ਰੀ ਅਕਾਲ।
ਤਿੰਨੇ ਸੂਈਆਂ ਨਹੀਂ, ਇੱਕ ਗੱਭਣ, 2 ਵਜੇ ਸੂਈਆਂ ਬਾਈ।
ਠੀਕ ਹੈ, ਪਹਿਲਾਂ ਤਾਂ ਨਾਮ ਦੱਸ,
ਉਹ ਵੜ ਗੱਭਣ। ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ ਵੀਰੇ।
Phone number.
8195096573 ਬਾਈ।
ਆ ਗੱਭਣ ਕਿਹੜੇ ਪਾਸੋਂ ਲੱਗੀ?
ਇਹ ਗੱਭਣ ਸੂਈਆਂ ਦੋਨੇ। ਇਹ ਤੋਂ ਲੱਗ ਗਿਆ ਵੀਰੇ ਵੱਡੀ ਵਾਰ ਤੋਂ।
ਚਲੋ ਵੱਡੀ ਬਾਰੇ ਦੱਸੋ ਫਿਰ।
ਇਹ ਵੀਰੇ ਤੜਕੇ ਸੂਈ 4 ਵਜੇ, ਜੇਰ ਜੂਰ ਪੈ ਗਈ।
ਦੋਸਤੋ ਆ ਬਈ ਜੇਰ ਬੱਠਲ ਜੇਰ ਦਾ ਹੋਊ, ਜੇਰ ਪ੍ਰੋਪਰ ਪੈ ਚੁੱਕੀ ਆ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਜਦੋਂ ਆਪਾਂ ਲਈ ਆ, ਉਹ ਪਲੂਣ ਦੇ 20 ਕਿਲੋ ਦੱਸਦੇ ਆ।
ਹਾਂ, ਬੈੜ ਵੱਡੀ ਬਹੁਤ ਆ।
ਬਾਹਰ ਵੱਡੀ ਆ, ਦਿੱਤਾ ਹੋਊਗਾ ਬੈੜ ਕੋਈ ਬੇਸ਼ੱਕ ਦਿੱਤਾ ਹੋਊਗਾ ਬੈੜ ਨੇ। ਠੰਡੀ ਸੀਲ ਦਾ ਕੋਈ ਅੰਤ ਨਹੀਂਗਾ।
ਚਵਾਈ ਚੁਈ ਕਿਵੇਂ ਨਿਕਲੀ?
ਚਵਾਈ ਦਾ ਧਾਰਾਂ ਮਾਰ ਕੇ ਦੁੱਖ ਤੋੜਦੀ ਆ।
ਲਓ ਜੀ, ਬਾਈ ਕਹਿੰਦਾ ਧਾਰਾਂ ਮਾਰ ਕੇ ਦੁੱਖ ਤੋੜਦੀ, ਇੰਨੀ ਚੰਗੀ ਚਵਾਈ ਆ, ਧਾਰਾਂ ਮਾਰ ਕੇ ਤੁਹਾਨੂੰ ਵਿਖਾ ਵੀ ਦਿੰਨੇ ਆ। ਫੁੱਲ ਵੱਡੀ ਵਹਿੜ ਆ। ਇਹ ਅੰਦਰ ਬਰਾਂਡੇ 'ਚ ਹੋ ਸਕਦਾ ਤੁਹਾਨੂੰ ਛੋਟੀ ਜਿਹੀ ਲੱਗਦੀ ਕਿਉਂਕਿ ਹਨੇਰਾ ਜਿਹਾ, ਸ਼ਾਮ ਦਾ ਟਾਈਮ ਆ। ਬਾਕੀ ਤੋਰ ਕੇ ਬਾਹਰ ਵਿਖਾਵਾਂਗੇ ਚਾਨਣੇ ਤੇ ਵਹਿੜ ਦੱਸੂਗੀ ਕਿ ਮੈਂ ਹੈਗੀ ਆ। ਪੂਰਾ ਥੱਬੇ ਦਾ ਲੇਵਾ। ਚੱਲ ਚਵਾਈ ਵੇਖ ਲਓ, ਪੂਰੀ ਮੋਟੀ ਧਾਰ ਹੈ, ਗਰਨਾ ਗਰਨਾ ਆਉਂਦੀ ਆ। ਚਵਾਈ ਦੀ ਫੁੱਲ ਚੰਗੀ ਆ,
ਚਵਾਈ ਆਏ ਆ ਵੀ ਟੱਕਰਾਂ ਜਿਹਾ ਮਾਰਨੀਆਂ ਪੈਣਗੀਆਂ ਤੇ ਦੱਸੂ ਵੀ ਥੱਲੇ ਬੈਠਣ ਨੂੰ।
ਸਹੀ ਆ। ਮੂਹਰਲੇ ਥਣਾਂ ਦੀਆਂ ਧਾਰਾਂ ਵੇਖ ਰਹੇ ਆ ਤੁਸੀਂ। ਲਓ ਜੀ, ਆ ਮਗਰਲਿਆਂ ਦੀਆਂ ਵੇਖ ਲਓ। ਬਾਕੀ ਖੜਕੇ ਤੋਂ ਹੀ ਅੰਦਾਜ਼ਾ ਲੱਗੀ ਜਾਂਦਾ ਹਨਾ, ਸਿਆਣੇ ਕਹਿੰਦੇ ਤਾਂ ਪਿੰਡ ਦਾ ਤਾਂ ਗੀਰਿਆਂ ਤੋਂ ਹੀ ਪਤਾ ਲੱਗ ਜਾਂਦਾ। ਦੋਸਤੋ ਬੱਚਾ ਇੱਧਰ ਨੂੰ ਆ ਗਿਆ, ਇੱਕ ਤਾਜੀ ਸੂਈ ਕਰਕੇ ਥੋੜਾ ਜਿਹਾ ਪਸ਼ੂ ਬੱਚੇ ਦਾ ਕਰਦਾ ਹੀ ਕਰਦਾ, ਤਾਂ ਹੀ ਰੰਭੀ ਸੀ। ਬਾਕੀ ਤੋਰ ਕੇ ਵਿਖਾਉਣੇ ਤੁਹਾਨੂੰ, ਫੁੱਲ ਚੰਗੀ ਵਹਿੜ ਆ, ਚਵਾਈ ਦੀ ਤਾਂ ਇੱਕ ਨੰਬਰ ਆ। ਬਾਕੀ ਯਾਰ ਮੈਂ ਤਾਂ ਅੱਗੇ ਵੀ ਕਹਿਣਾ ਹੁੰਨਾ, ਗੱਬਣ ਦਾ ਤਾਂ ਚਲੋ ਕਿਸੇ ਨੂੰ ਮਾੜਾ ਮੋਟਾ ਵਹਿਮ ਹੋ ਸਕਦਾ ਯਾਰ, ਪਤਾ ਨਹੀਂ ਕਿਵੇਂ ਨਿਕਲਣਾ, ਕਿਉਂਕਿ ਉਹ ਬੰਦ ਭਾਂਡਾ ਹੁੰਦਾ।
ਜਾਂ ਠੰਡੀ ਦਾ ਕੋਈ ਮੰਨ ਕੇ ਨਾ ਆਵੇ ਗਰਮ ਵਾਲਾ ਪਾਸਾ।
ਤੇ ਠੀਕ ਹੈ, ਇਹ ਤਾਂ ਹੁਣ ਸੂਈ ਸਵਾਈ ਆ, ਭਾਂਡਾ ਖੁੱਲਿਆ ਵਾ, ਅਗਲੇ ਨੇ ਚੋ ਕੇ ਵੇਖ ਲੈਣੀ ਆ।
ਇੱਕ ਛੋਟੀ ਨਾ ਮੰਨ ਕੇ ਆਵੇ ਤੇ ਇੱਕ ਗਰਮ ਨਾ ਮੰਨ ਕੇ ਆਵੇ।
ਲਓ ਜੀ, ਬਾਈ ਕਹਿੰਦਾ ਦੋ ਗੱਲਾਂ ਦੀ ਤਾਂ ਫੁੱਲ ਗਾਰੰਟੀ ਹੋਊ, ਕੋਈ ਛੋਟੀ ਨਾ ਮੰਨਿਓ,
ਆ ਦੂਰੋਂ ਦਿਖਾ ਦੇ ਕੈਮਰਾ ਮਾਰ ਕੇ।
ਬੋਤੇ ਜਿੱਡੀ ਆ, ਤੇ ਕੋਈ ਗਰਮ ਨਾ ਮੰਨਿਓ, ਉਹ ਵੀ ਫੁੱਲ ਸੀਲ ਸਾਊ ਠੰਡੀ ਆ।
ਸੂਏ ਜਾਨਵਰ 'ਚ ਫੁੱਲ ਤਸੱਲੀ ਹੋ ਜਾਂਦੀ ਹੁੰਦੀ ਹੈ, ਕਿਉਂਕਿ ਤੁਸੀਂ ਚੋ ਕੇ ਵੇਖ ਲੈਣੀ ਆ। ਗਰਮ ਹੋਈ ਤਾਂ ਉਹਦਾ ਵੀ ਪਤਾ ਲੱਗ ਜਾਣਾ, ਪਰ ਗਰਮ ਦੀ ਤਾਂ ਬਾਈ ਕਹਿੰਦਾ ਗਾਰੰਟੀ ਦੇ ਦੂੰਗਾ ਮੈਂ।
ਨਿਆਣਾ ਪਾਉਣ ਦੀ ਕੋਈ ਲੋੜ ਨਹੀਂ ਯਾਰ।
ਬਿਨਾਂ ਨਿਆਣੇ ਤੋਂ।
ਇੰਨੀ ਤਾਂ ਹੋਰ ਗਰਮ ਗਾਂ ਦਾ ਪਹਿਲਾਂ ਨਿਆਣਾ ਪਾਉਂਦਾ।
ਹਾਂ, ਇਹ ਵੀ ਗੱਲ ਹੈਗੀ, ਜਿਹੜਾ ਪਸ਼ੂ ਗਰਮ ਹੁੰਦਾ ਉਹਨੂੰ ਅਗਲਾ ਨਿਆਣਾ ਪਾਉਂਦਾ। ਨਿਆਣਾ ਬਾਈ ਕਹਿੰਦਾ ਪਾਉਣਾ ਹੀ ਨਹੀਂ, ਬਿਨਾਂ ਨਿਆਣੇ ਤੋਂ ਚਵਾਈ ਕਰਨੀ ਆ। ਤੇ ਜਿਹੜੀ ਸੀਲ ਹੋਊ, ਠੰਡੀ ਹੋਊ, ਬਿਨਾਂ ਨਿਆਣੇ ਤੋਂ ਉਹਨੂੰ ਹੀ ਚੋਂਦਾ ਅਗਲਾ, ਤੇ ਜਿਹੜੀ ਗਰਮ ਹੋਊ ਅਗਲਾ ਪਹਿਲਾਂ ਹੀ ਨਿਆਣਾ ਪਾ ਲੈਂਦਾ। ਦੋਸਤੋ, ਤਾਜੀ ਸੂਈ ਸਵਾਈ ਆ, ਜਾਨ ਵਾਲੀ ਆ, ਕੋਈ ਮਰੀ ਹੰਬੀ ਜਿਹੀ ਨਹੀਂ, ਤਾਂ ਹੀ ਰਾਜੇ ਨੂੰ ਖਿੱਚੀ ਫਿਰਦੀ ਮਰੂਦਾਂ ਵਾਲੀ ਰੇਹੜੀ ਵਾਂਗੂ।
ਵੱਡੀ ਆ ਚਾਰ ਖਾਣਾ ਵਾਲੀ।
ਵੈੜ ਵੱਡੀ ਆ, ਨਰੋਈ ਨਿੱਗਰ ਫੁੱਲ ਆ, ਭਲਵਾਨਾਂ ਵਾਂਗੂ ਤੁਰਦੀ, ਪੂਰਾ ਫਿੱਟ ਫਿੱਟ ਹਵਾਨਾ, ਠੋਸ ਨਿੱਗਰ, ਚਾਰ ਹੀ ਥਣ ਆ ਮੋਟੇ ਮੋਟੇ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। 20 ਕਿਲੋ ਦੁੱਧ ਪਲੂਣ ਵੱਛੀ ਨੇ ਦਿੱਤਾ, 20 ਮੰਨ ਕੇ ਸੌਦਾ ਕਰ ਲਿਓ, ਹੋ ਸਕਦਾ ਤੁਹਾਡੀ ਸੇਵਾ ਵਧੀਆ।
20 22 ਕਿਲੋ ਬੇਸ਼ੱਕ ਦਊਗੀ ਵੀ ਬਣਾ ਸ਼ੱਕ ਤੋਂ।
ਹਾਂ, ਵੱਧ ਹੋਵੇ, ਹੋ ਸਕਦਾ ਵੱਧ ਪਿਆ ਜੇ, ਕਿਉਂਕਿ ਸਿਆਲਾਂ ਦੇ ਦਿਨ ਆ, ਜੇ ਹੁਣ ਨਾ ਵੈੜ ਦੁੱਧ ਦੇਊ ਫੁੱਲ ਤੇ ਫਿਰ ਦੇਣਾ ਕਦੋਂ ਆ। ਲਓ ਜੀ, ਗੇੜਾ ਕਢਾ ਕੇ ਬਾਈ ਫੇਰ ਥੱਲੇ ਬਹਿ ਗਿਆ। ਮੋਟੀ ਧਾਰ ਆ, ਉਦੋਂ ਮਾੜਾ ਜਿਹਾ ਬੱਚਾ ਪਾਸੇ ਨੂੰ ਹੋ ਗਿਆ, ਬੱਚੇ ਕਰਕੇ ਥੋੜੀ ਜਿਹੀ ਹਿੱਲ ਗਈ ਸੀ, ਕਿਉਂਕਿ ਬੱਚੇ ਨੂੰ ਤਾਂਘਦੀ ਸੀ।
ਕੋਈ ਹਲੋ ਮਸਲਾ ਹੀ ਨਹੀਂ ਬਾਈ।
ਹਾਂ, ਫੁੱਲ ਸੀਲ ਹੈ। ਭਾਵੇਂ 10 ਵਾਰੀ ਬਹਿ ਕੇ ਉੱਠ ਖੜੇ ਅਗਲਾ, ਇੰਨੀ ਚੰਗੀ ਆ। ਤੇ ਜਿਹੜਾ ਪਸ਼ੂ
ਆ ਲੈ ਯਾਰ, ਲੱਤ ਕੋਤ ਵਾਲੀ ਬਾਈ
ਥਣਾਂ 'ਚ 19 21 ਹੋਵੇ ਉਹਦਾ ਵਪਾਰੀ ਇੱਕ ਇੱਕ ਧਾਰੀ ਮਾਰਦਾ, ਤੇ ਇਹਦੀ ਤਾਂ ਬਾਈ ਨੇ ਅੱਧਾ ਕਿਲੋ ਦੁੱਧ ਚੋਤਾ ਆਊ ਥੱਲੇ, ਤੇ ਭਾਵੇਂ ਚਾਰ ਵਾਰੀ ਉੱਠ ਉੱਠ ਬੈਠੀ ਜਾਵੇ, ਇੰਨੀ ਚੰਗੀ, ਇੰਨੀ ਸੀਲ ਹੈ।
ਯਾਰ, ਜਿੰਨੇ ਵਾਰ ਅਗਲਾ ਮਾਨ ਹੋਇਆ ਉਹਨੇ ਵੇਲੇ ਬਹਿ ਜੇ, ਗੇੜਾ ਕੱਢ ਕੇ ਫੇਰ ਆ ਕੇ ਬਹਿ ਜੇ, ਕੋਈ ਚੱਕਰ ਨਹੀਂ।
ਲਓ ਜੀ, ਆ ਚੱਕੋ। ਹਾਂ, ਗੇੜਾ ਕਢਾਉਣ ਤੋਂ ਪਹਿਲਾਂ ਧਾਰਾਂ ਮਾਰੀਆਂ, ਉਦੋਂ ਵੀ ਗਰਨ ਕਰਨੀ ਆਉਂਦੀ ਸੀ ਤੇ ਹੁਣ ਵੀ ਆਉਂਦੀ ਉਵੇਂ, ਫੁੱਲ ਚੰਗੀ ਆ। ਇਹ ਤਾਂ ਉਹ ਪਸ਼ੂ ਦਾ ਹੁੰਦਾ ਕਿ ਜਿਹਨੇ 2 ਕਿਲੋ ਦੁੱਧ ਦੇਣਾ, ਵੇਖੀ ਕਿਤੇ ਧਾਰਾਂ ਵੱਧ ਨਾ ਮਾਰਦੀ ਮੁੱਕ ਜੂ।
ਸਹੀ ਗੱਲ ਆ,
ਤੇ ਇਹ ਐਂਡੀ ਵੱਡੀ ਵਹਿੜ ਆ, 20 ਕਿਲੋ ਦੁੱਧ ਦੇਣਾ ਤਾਂ ਭਾਵੇਂ ਜਿਵੇਂ ਮਰਜ਼ੀ ਚੋਈ ਜਾਵੇ ਅਗਲਾ, ਇਹਦੇ ਚ ਦੁੱਧ ਕਾਹਦਾ ਮੁੱਕਣਾ।
ਕੋਈ ਚੱਕਰ ਨਹੀਂ। ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂਗਾ।
ਕਿੰਨੇ ਦੀ ਜਾਇਜ਼ ਆ ਭਾ?
ਵੀਰੇ ਮੁੱਲ 80 85 ਜਿੰਨਾ ਮਰਜ਼ੀ, 75,000 ਦੀ ਵਾਰ ਜੱਸ ਨੂੰ ਦਵਾਂਗੇ। ਆ ਬੋਲਾ ਦਿਖਾ ਦੇ ਮਗਰ ਤੜ ਕਿੰਨਾ ਕੁ ਬੋਲਾ ਕੱਢਿਆ।
ਸਹੀ ਆ। ਦੋਸਤੋ, ਆਹ ਸੁਬਾਹ ਦਾ ਬੌਲਾ ਕੱਢਿਆ ਵਾ।
ਐਵੇਂ ਗੱਪ ਮਾਰ ਲਵਾਂ, 5 ਕੱਢਿਆ, 7 ਕੱਢਿਆ ਹੋਊਗਾ 2.5 3 ਕਿਲੋ, 4 ਵਜੇ 4 ਵਜੇ 3 ਵਜੇ 3 ਵਜੇ ਇੰਨਾ ਹੋਊਗਾ।
ਹਾਂ ਦੋਸਤੋ, ਹੋ ਸਕਦਾ 2.5 ਹੋਵੇ, 3 ਹੋਵੇ, ਇੰਨਾ ਕੁ ਕੱਢਿਆ, ਕਿਉਂਕਿ ਸੁਬਾਹ ਸੂਈ ਕਰਕੇ ਪਹਿਲੀ ਚਵਾਈ 'ਚ ਇੰਨਾ ਬੌਲਾ ਕੱਢਿਆ। ਖਾਲੀ ਤੁਹਾਨੂੰ ਪਤਾ ਸਾਰੇ ਕਰਦੇ ਨਹੀਂ, ਕਿਉਂਕਿ ਪਹਿਲੀ ਚਵਾਈ ਕਰਕੇ ਹਰੇਕ ਨੂੰ ਡਰ ਹੁੰਦਾ।
ਜਿਹੜਾ ਲੇਵਾ ਲਵਾ ਦਿਖਾ ਦੇ ਬਾਈ।
ਪੂਰਾ ਠੋਸ ਨਿੱਗਰ ਹਵਾਨਾ, ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ।
ਬਾਈ ਅੰਤ ਮੁੱਕੇ ਪਏ ਲੇਵੇ ਲੂਵੇ ਪਾਸਾ।
ਮੁੱਲ 80 85 ਜਿੰਨਾ ਮਰਜ਼ੀ ਕਰਾ ਲਓ, 70,000 ਦੀ ਵੱਛੀ ਬਾਈ, 75,000 ਦੀ ਵੱਛੀ ਬਾਈ ਕਹਿੰਦਾ ਦੇ ਦੂੰ।
75 ਦੀ ਵੀਰੇ, 75।
ਮੁੱਲ 80 ਕਰਾ ਲਓ, 85 ਕਰਾ ਲਓ, ਐਦੂ ਘੱਟ ਤਾਂ ਏਡੇ ਦੁੱਧ ਵਾਲੀ ਵਹਿੜ ਦੇਣੀ ਵੀ ਨਹੀਂ। ਬਾਕੀ ਇੱਕ ਤਾਂ ਐ ਹੁੰਦਾ ਕੋਈ ਲਿੱਸੀ ਹੋਵੇ, ਭੋਰਾ ਲਿੱਸੀ ਨਹੀਂ, ਫੁੱਲ ਰਾਜੀ ਆ, ਮਗਰ ਬੱਛਾ।
ਮਗਰ ਬੱਚਾ, ਮਗਰ ਬੱਚਾ ਪਹਿਲਾਂ ਹੀ ਦਵਾ ਦੇ ਮੜ ਬੱਚੀ ਕੇ ਬੱਚਾ, ਬੱਚਾ ਮਗਰ ਬਾਈ।
ਮੇਲ ਕਾ ਬਛੜਾ। ਜੇ ਕਿਸੇ ਨੇ ਨਵਾਂ ਕੰਮ ਡੇਅਰੀ ਦਾ ਸਟਾਰਟ ਕੀਤਾ, ਮਤਲਬ ਦੁੱਧ ਤੇ ਪਸ਼ੂ ਲਾਏ ਆ ਜਾਂ ਫਾਰਮ ਦਾ ਕੰਮ ਨਵਾਂ ਕੰਮ ਸਟਾਰਟ ਕੀਤਾ, ਪੂਰੀ ਚੰਗੀ ਵਹਿੜ ਆ।
20-22 ਕਿਲੋ ਕਰਮ ਵਾਲੀ ਨੇ ਖੁੱਲਾ ਦੁੱਧ ਪਿਆਉਣਾ, ਬਾਕੀ ਹੈ ਵਾਧੇ ਵਾਲੀ ਆ, ਦੂਜਾ ਸੂਆ ਵਧੀਆ, 5-7 ਸੂਏ ਖੁੱਲਾ ਦੁੱਧ ਪਿਆਊ। 2 ਨੰਬਰ ਤੇ ਆ।
ਇਹ ਬਾਈ ਗਾਂ ਦੂਜਾ ਸੂਆ ਸੂਈ ਆ, ਚੌਥਾ ਪੰਜਵਾਂ ਦਿਨ ਸੂਈ ਨੂੰ, ਮਗਰ ਵੱਛੀ ਆ। ਆਪਣੇ ਲਈ ਆ ਉੱਚੀ।
ਠੀਕ ਹੈ।
ਬੜਾਂਗਾ ਬਣਾ ਮੂੰਹ ਜਿਆਦੇ ਚ ਚਲ ਆਪਾਂ ਕਿੰਨੀਆਂ ਖੜਾ ਗਏ, ਆਪਾਂ ਦੇਣੀਆਂ ਹੁੰਦੀਆਂ ਘੱਟ ਕੱਟਣਾ।
ਕਾਹ ਤੋਂ, ਕੀ ਗੱਲ ਹੋ ਗਈ?
ਬਾਈ ਇਹਦਾ ਥਣ ਆਪਾਂ ਗੱਭਣ ਲਈ ਜਮਾ 16 ਆਨੇ ਸੀਗਾ।
ਠੀਕ ਹੈ।
ਇਹਦਾ ਪਰਲਾ ਥਣ ਚੋਂ ਬਾਈ ਜਿਹੜਾ ਉਵੇਂ ਲੁੱਤ ਘੁੱਤ ਕਰਨੇ ਵੇ ਆਪਾਂ ਕਹਿੰਦੇ ਅੱਧਾ ਪੌਣਾ ਧਾਰਾਂ ਹੀ ਨਿਕਲਦੀਆਂ ਬਾਈ 10 ਵੀ।
ਠੀਕ ਹੈ। ਲਓ ਜੀ, ਆਹ ਗੱਲ ਵੀ ਇੱਕ ਮੈਂ ਕਲੀਅਰ ਕਰ ਦੇਣਾ, ਕਈ ਕਹਿੰਦੇ ਵਪਾਰੀ ਨਫਾ ਬਹੁਤ ਲੈਂਦੇ ਆ। ਹੁਣ ਇਹ ਵੀਰ ਦੀ ਗੱਭਣ ਲਈ ਸੀ, ਗੱਭਣ ਤੁਹਾਨੂੰ ਵੀ ਪਤਾ ਬੂੰਦ ਬੂੰਦ 'ਚ ਹੀ ਪਾਸ ਹੁੰਦੀ ਹੈ ਚੀਪੇ 'ਚ, ਤੇ ਜਿਹੜਾ ਪਸ਼ੂ ਹੋਵੇ 19 21 ਉਹਦਾ ਪਸ਼ੂ ਦਾ ਪਤਾ ਨਹੀਂ ਲੱਗਦਾ, ਸੂਏ ਤੋਂ ਪਤਾ ਲੱਗਣਾ ਹੁੰਦਾ, ਕਿਉਂਕਿ ਊਂ ਤਾਂ ਬੂੰਦ ਬੂੰਦ ਆਉਣੀ ਹੁੰਦੀ ਆ, ਤੇ ਬੂੰਦ ਬੂੰਦ 'ਚ ਬਾਈ ਕਹਿੰਦਾ ਇਹ ਪਾਸ ਹੋ ਗਈ। ਤੇ ਹੁਣ ਸੂਣ ਤੋਂ ਬਾਅਦ ਬਾਈ ਕਹਿੰਦਾ ਦੁੱਧ 5-7 ਧਾਰਾਂ ਹੀ ਆਉਂਦੀਆਂ। ਗੱਲ ਉੱਥੇ ਹੀ ਆ ਗਈ ਨਾ, 5-7 ਧਾਰਾਂ ਹੁਣ ਇਹਦੇ ਚ ਆਉਂਦੀਆਂ, ਤੇ ਗੱਭਣ 'ਚ ਉਹ ਗੱਭਣ ਮੌਕੇ ਵੀ 5-7 ਧਾਰਾਂ ਆਉਣੀਆਂ ਸੀ, ਤੇ ਗੱਭਣ 'ਚ ਇਹਨੇ ਪਾਸ ਹੋਣਾ ਸੀ ਤੇ ਵੀਰ ਨੇ ਵੀ ਪਾਸ ਕਰ ਲਈ, ਉਹ ਧਾਰਾਂ ਉਨੀਆਂ ਕੁ ਆਈਆਂ, ਤੇ ਸੂਏ ਤੋਂ ਬਾਅਦ ਹੀ ਪਸ਼ੂ ਦਾ ਪਤਾ ਲੱਗਣਾ ਹੁੰਦਾ। ਤੇ ਹੁਣ ਬਾਈ ਕਹਿੰਦਾ ਮੇਰੀ ਉੱਚੀ ਲਈ ਸੀ, ਚਾਰਾਂ ਥਣਾਂ 'ਚ ਲਈ ਸੀ, ਹੁਣ ਅਗਲਾ ਤਿੰਨਾਂ ਥਣਾਂ 'ਚ ਮੰਨ ਕੇ ਆਵੇ, ਦੁੱਧ ਉਹ 'ਚ ਆਉਂਦਾ ਪਰ ਦੂਜੇ ਥਣਾਂ ਵਾਂਗੂ ਉਵੇਂ ਨਹੀਂ ਆਉਂਦਾ।
ਗੰਢ ਮਰੋੜੀ ਕੁਛ ਨਹੀਂ ਬਾਈ, ਜਮਾ ਸਹੀ ਆ। ਹਲੋ ਠੰਡੀ ਸੀਲ ਦਾ ਕੋਈ ਚੱਕਰ ਨਹੀਂਗਾ, ਐਂ ਜਿੱਥੇ ਮਰਜ਼ੀ ਖੜਾ ਕੇ ਧਾਰਾਂ ਮਾਰੀ ਜਾ, ਕੋਈ ਚੱਕਰ ਨਹੀਂਗਾ। ਐਂ ਨੀ ਗਰਮਾ ਸ਼ਰਮਾ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਦੋਸਤੋ, ਗਰਮ ਗੁਰਮ ਵਾਲਾ ਕੋਈ ਚੱਕਰ ਨਹੀਂ, ਜਿਹੜਾ ਗਰਮ ਹੋਵੇ ਪਸ਼ੂ ਉਹ ਐਂ ਨਹੀਂ ਥੱਲੇ ਬਹਿਣ ਦਿੰਦਾ, ਤੇ ਜਿਵੇਂ ਇਹਨੇ ਭਾਲਿਆ 20 ਦੇ ਵਿਚਾਲੇ। ਬਾ ਕੋਈ ਨਾ ਰਾਜੇ, ਕਈ ਵਾਰ ਪਸ਼ੂ ਮਾੜਾ ਮੋਟ ਕਰ ਵੀ ਜਾਂਦਾ।
ਬੱਚੇ ਕੋਲ ਜਾ ਕੇ ਧਾਰਾਂ ਮਾਰ ਦਿੰਦੇ ਆ, ਕੋਈ ਚੱਕਰ ਨਹੀਂ।
ਬੱਚੇ ਕੋਲੇ ਬਾਈ ਕਹਿੰਦਾ ਧਾਰਾ ਮਾਰ। ਦੁੱਧ ਦੱਸ ਪਹਿਲਾਂ, ਚਾਰਾਂ ਦਿਨਾਂ ਸੀ ਦੁੱਧ ਬੋਲਾ ਕਿੰਨਾ?
ਯਾਰ ਬੋਲਾ ਤਾਂ ਨਹੀਂ ਹੈ, ਤਾਂ ਦੁੱਧ ਹੀ ਬਣਿਆ ਹੋਊਗਾ ਯਾਰ 10 ਹੋਵੇ 11 ਹੋਵੇ 10 ਹੋਵੇ 11, 9 ਕਿਲੋ ਜਿਹੜਾ ਮਰਜ਼ੀ ਮੰਨ ਕੇ ਆ ਜਾ, ਤੇ 12 13 ਕਿਲੋ ਦੇ ਜੂ ਬਾਈ।
ਹਾਂ, ਕਿੰਨਾ ਕੁ ਪਿਆ ਜੂ? ਦੋਸਤੋ 10 ਕਿਲੋ ਬਾਈ ਕਹਿੰਦਾ ਹੈਗਾ। ਇੱਕ ਹੋਰ ਗੱਲ ਬਾਈ ਕਹਿੰਦਾ ਦੁੱਧ ਨਹੀਂ ਆ ਬੌਲਾ ਨਹੀਂ, ਦੁੱਧ ਬਣ ਗਿਆ, ਬੌਲੇ ਤੋਂ ਬਾਹਰ ਹੋ ਗਈ ਆ। 10 ਕਿਲੋ ਆ, 9 ਮੰਨ ਕੇ ਆ ਜਾਓ, 12-13 ਕਿਲੋ ਪਿਆ ਜੂ, ਮਤਲਬ ਕਿਲੋ 2 ਕਿਲੋ ਦੁੱਧ ਤਾਂ ਨੇ ਆਰਾਮ ਨਾਲ ਹੀ ਵੱਧ ਜਾਣਾ, ਕਿਉਂਕਿ ਸਹੀ ਮੈਨੇ ਪਸ਼ੂ ਦਸੀਂ 12 ਦਿਨੀ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਜਦੋਂ ਬਾਅਦ ਚ ਲੇਟੀ ਲੂਟੀ ਪੈਣ ਲੱਗ ਪੈਂਦੀ ਫੇਰ ਦੁੱਧ ਤੇ ਆਉਂਦਾ, 2-3 ਕਿਲੋ ਆਰਾਮ ਨਾਲ ਵੱਧ ਜਾਣਾ ਦੁੱਧ ਨੇ।
ਵਾਧੂ ਇੰਨਾ ਦਾ ਬਾਈ, 12 13 ਕਿਲੋ ਦੇ ਜੂ, ਦੋ ਮਹੀਆਂ ਵਰਗਾ
ਹਾਂ, ਦੇਊ ਮੱਝ ਵਰਗਾ ਬਾਈ ਕਹਿੰਦਾ।
ਦੁੱਧ ਵਾਲੀ ਵੀ 12 13 ਕਿਲੋ ਮਰ ਜੂਗੀ, 12 13 ਕਿਲੋ ਖੁੱਲਾ ਪੈ ਜੂਗੀ।
ਠੀਕ ਹੈ, 12-13 ਕਿਲੋ ਬਾਈ ਕਹਿੰਦਾ ਖੁੱਲਾ ਪਿਆਈ ਜੂ। ਜਿਹੜੀ ਅੱਜ 4-5 ਦਿਨਾਂ ਦੀ ਸੂਈ 10 ਕਿਲੋ ਪਿਆਈ ਜਾਂਦੀ ਆ, 2-2 ਕਿਲੋ ਦਾ ਦੁੱਧ ਆਰਾਮ ਨਾਲ ਹੀ ਵੱਧ ਜਾਣਾ। ਤੇ ਜੇ ਕਿਸੇ ਨੇ ਸੇਵਾ ਹੀ ਨਹੀਂ ਕਰਨੀ, ਆ ਜਿਹੜੀ ਥੱਲੇ ਸੁੱਕ ਨੂੰ ਤੂੜੀ ਸਿੱਟੀ ਬੈਠਾ ਬਾਈ, ਇਹੀ ਅਗਲਾ ਖੁਰਨੀ 'ਚ ਪਾਵੇ ਕਿ ਪਸ਼ੂਆਂ ਨੂੰ ਕਵੇ ਖਾ ਲੋ, ਫੇਰ ਤਾਂ ਅੱਜ ਜਿਹੜਾ 10 ਕਿਲੋ ਹੈਗਾ ਉਹਨੇ ਉਹ ਵੀ ਨਹੀਂ ਦੇਣਾ, ਕਿਉਂਕਿ ਦੁੱਧ ਦੇਣਾ ਸੇਵਾ ਨਾਲ, ਦਾਣੇ ਨਾਲ, ਫੀਡ ਨੇ।
ਲਓ ਜੀ, ਚਵਾਈ ਵੇਖ ਲਓ, ਪੂਰੀ ਚੰਗੀ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ। ਇੱਕ ਐਂ ਹੋ ਜਾਂਦਾ ਪਸ਼ੂ, ਕਿਉਂਕਿ ਵਪਾਰ ਵਾਲੇ ਆ, ਕਈ ਵਾਰ ਪਸ਼ੂ ਮਾੜਾ ਮੋਟਾ ਓਪਰਾ ਵੀ ਕਰ ਜਾਂਦਾ ਤੇ ਬਗਾਨੇ ਬੰਦੇ ਦਾ ਵੀ ਕਰ ਜਾਂਦਾ, ਕੈਮਰੇ ਕਰਕੇ ਵੀ ਮਾੜਾ ਮੋਟਾ ਕਈ ਵਾਰ ਜਾਨਵਰ ਕਰ ਜਾਂਦਾ, ਪਰ ਉਦਾਂ ਦਾ ਇਹਨਾਂ ਨੂੰ ਭੋਰਾ ਵੀ ਚੱਕਰ ਨਹੀਂ, ਫੁੱਲ ਸੀਲ ਹੈ, ਚਵਾਈ ਇੱਕ ਨੰਬਰ ਆ।
ਲੈ ਤੇ ਬਾਈ ਧਾਰਾ ਆਉਂਦੀਆਂ ਮੰਨ ਲਾ ਇੰਨੀਆਂ ਕੀ ਆ।
ਉਹ ਪਰਲਾ ਥਣ ਮੂਹਰਲਾ ਦੋਸਤੋ, ਪਰਲਾ ਮੂਹਰਲਾ ਥਣ ਆਵੇ, ਧਾਰਾਂ ਉਨੀਆਂ ਕੀ ਆਉਂਦੀਆਂ, ਤਾਂ ਹੀ ਤਾਂ ਬਾਈ ਨੇ ਤਿਲ ਗਿਆ।
ਹਾਂ,
ਬਾਈ ਕਹਿੰਦਾ ਆਪਾਂ ਚਾਰਾਂ ਥਣਾਂ 'ਚ ਲਈ, ਅਗਲਾ ਤਿਲ ਮੰਨ ਕੇ ਹੀ ਆਵੇ, ਕੋਈ ਗੰਢ ਮਰੋੜੀ ਨਹੀਂ, ਅਗਲਾ ਟਰੀਟਮੈਂਟ ਕਰਾਉਣਾ ਤਾਂ ਕਰਾ ਸਕਦਾ।
ਆਉਂਦਾ ਹੈਗਾ ਬਈ ਆ 2 ਸਾਲ ਅੱਧਾ ਹੀ ਹੋ ਗਿਆ, ਮੈਂ ਗੌਰ ਨਹੀਂ ਕੀਤੀ, ਇਹ ਧਾਰਾਂ ਮੰਨ ਕੇ ਆ ਗਿਆ ਅਗਲਾ।
ਸਹੀ ਹੈ। ਕਿੰਨੇ ਦੀ?
ਯਾਰ ਤੋਕੜ ਦੀ 32,000 ਦੀ ਵੇਖਣੀ, 35,000 ਦੀ ਗੱਲ ਹੈ, ਮਾਨਤਾਨ ਕਰਦਾ ਕੋਈ ਚੱਕਰ ਨਹੀਂ ਗਾ।
ਲਓ ਜੀ, ਤੋਕੜ ਬਾਈ ਕਹਿੰਦਾ ਇੰਨੇ ਦੀ ਵਿਕ ਜਾਂਦੀ ਆ, ਆਪਾਂ ਇੰਨੇ ਦੀ ਦੇ ਦੇਣੀ 35,000 ਦੀ, ਕੋਈ ਮਾਣ ਤਾਣ ਹੋ ਜੂ। ਦੁੱਧ 10 ਕਿਲੋ ਹੈ, ਤਾਜੀ ਸੂਈ ਆ,
ਜੇਰ ਜੱਪੇ ਸਾਰੇ ਕਾਦੀ ਆਪਣੇ ਘਰੇ ਸੀ, ਸਾਰੇ ਕਾਦੀ ਗਾਰੰਟੀ ਹੋਊਗੀ
3-4 ਕਿਲੋ ਦੁੱਧ ਆਰਾਮ ਨਾਲ ਵਧਾ ਦੇਣਾ, ਤੇ ਤੋਕੜ ਲੈਣ ਨਾਲੋਂ ਕਈ ਗੁਣੇ ਚੰਗੀ ਆ।
ਬਾਈ। ਮਗਰ ਬੱਚਾ ਚੰਗਾ ਮਿਲ ਜਾਣਾ, ਵੱਛੀ ਮਿਲ ਜਾਣੀ ਆ, ਬਾਕੀ ਤਾਜ਼ੀ ਮਿਲ ਜਾਣੀ ਆ।
ਹਾਂ, ਮਗਰ ਵੱਛੀ ਆ, ਕੰਮ ਦੀ ਆ। ਹਾਂ, ਤੋਕੜ ਜਿਹੜੀ ਹੋਈ ਤੋਕੜ ਪਤਾ ਨਹੀਂ ਸਾਲ ਦੀ ਸੂਈ ਕਿ 1.5 ਸਾਲ ਦੀ, ਤੇ ਇਹ ਤਾਜੀ ਸੂਈ ਆ, ਬੱਚਾ ਵੱਛੀ ਆ ਮਗਰ, ਤੇ ਤੋਕੜਾਂ ਵਾਲੀ ਭਾਅ 35,000। ਇਹ ਤੇ ਆ।
ਇਹ ਬਾਈ ਗੱਬਣ ਵੈੜ ਆ, ਦਿਨ ਲੈਂਦੀ ਦੋ ਚਾਰ, ਹੋ ਸਕਦਾ ਵੀ ਅੱਜ ਆਈ ਆ, ਹੋ ਸਕਦਾ ਹਲ ਹੁਲ ਕੇ ਸੂਪੇ ਦਾ ਸੂਈ ਪਵੇ, ਕੱਢ ਜੇ ਦੋ ਚਾਰ ਦਿਨ ਕੱਢ ਜੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ 17 ਕਿਲੋ ਦਾ ਦੇ ਪਲੂਣ ਦਾ, 16-17 ਕਿਲੋ ਦੇਈ ਉਹ ਲੇਵੇ ਵਾਲੀ ਆ।
ਜਾਇਜ਼ ਆ ਭਾਅ, ਪਹਿਲਾਂ ਹੀ ਦੱਸ,
ਇਹ ਵੀਰੇ ਮੁੱਲ 60 ਵੜ ਕਰਦੇ ਆ, 55,000 ਦੀ ਦਾਂਗੇ, ਵੱਡੀ ਫੁੱਲ ਆ,
ਕੱਢ ਬਾਹਰ ਨੂੰ। ਦੋਸਤੋ ਵੈੜਾਂ ਤਿੰਨੇ ਕੱਦ ਵਾਲੀਆਂ, ਇਹਨਾਂ ਦੇ ਵਿੱਚੋਂ ਨਕੱਦੀ ਨਿੱਕੀ ਜੀ ਕੋਈ ਵੀ ਨਹੀਂ। 16-17 ਕਿਲੋ ਬਾਈ ਦੱਸਦਾ ਦੁੱਧ ਦੱਸਦੇ, ਇੰਨਾ ਤਾਂ ਆਰਾਮ ਨਾਲ ਪਿਆਉਣਾ ਚਾਹੀਦਾ ਕਿਉਂਕਿ ਵੈੜ ਵੱਡੀ ਆ। ਬਾਕੀ 2-3 ਕਿਲੋ ਦੁੱਧ ਤਾਂ ਗਾਂ ਵਾਲੇ ਪਰਿਵਾਰ ਦੀ ਸੇਵਾ ਸੰਭਾਲਦਾ ਵੀ ਹੁੰਦਾ। ਜੇ ਕੋਈ 2 ਕਿਲੋ ਫੀਡ ਵੱਧ ਪਾਲੂ ਤੇ ਪਸ਼ੂ ਨੇ 2 ਕਿਲੋ ਦੁੱਧ ਵੱਧ ਪਿਆ ਦੇਣਾ। ਜੇ ਪਾਉਣੀ ਬੁੱਕ ਨਾਲ ਫੀਡ, ਫੇਰ ਤਾਂ ਦੁੱਧ ਦੀ ਬਾਲਟੀ ਕਾਹਦੀ ਭਰਨੀ ਆ ਪਸ਼ੂ ਨੇ। ਹੁਣ ਉਹ ਟਾਈਮ ਤਾਂ ਹੈ ਨਹੀਂਗਾ ਕਿ ਥੋੜੇ ਦਾਣੇ ਨਾਲ ਅਗਲਾ ਬਾਲਟੀ ਭਰ ਲੂ, ਹੁਣ ਤਾਂ ਪਾਉਣਾ ਪੈਣਾ।
ਇਹਦਾ ਵੱਡੀ ਆ ਗਾਂ, ਛੋਟੀ ਜਿਹੀ ਨਹੀਂ ਇਹਦਾ
55,000 ਦੀ ਜਮਾਂ ਜਾਇਜ਼ ਭਾਅ, ਗੱਭਣ ਵੱਛੀ, ਕੋਈ 4-5 ਦਿਨ ਸਾਂਭ ਕੇ ਵੀ ਤਿਆਰ ਕਰਕੇ ਸੇਲ ਕਰਦਾ, ਇਹ ਵੀ 65-70 ਹਜ਼ਾਰ ਦੀ ਆ।
ਬਾਈ। ਸਵਾਹ ਸੁ ਕੇ ਵੇਚਦਾ ਬਾਈ, 65 ਦੀ ਵੇਚ ਦਾਂਗੇ।
ਹਾਂ,
ਚਲ ਅੱਜ ਗੱਬਣ ਗੱਬਣ ਚੱਲ ਭਾਣਾ ਆਈ ਆ, ਭਾਣਾ ਦੇ ਦਿੰਦੇ ਆ।
55 ਦੀ ਮੈਂ ਤਾਂ ਪਹਿਲਾਂ ਕਹਿਤਾ, ਵੀਰ ਨੇ ਵੀ ਕਹਿਤਾ ਸਵਾ ਕੇ ਵੇਚਣੀ ਹੋਵੇ 65 ਦੀ ਹੈ, ਤੇ ਉਹੀ ਆਵਾਜ਼ ਮੈਂ ਦਿੱਤੀ ਹੈ ਕਿ ਤਿਆਰ ਹੋਈ ਜਾਂ ਸਵਾ ਕੇ 65-70 ਦੀ ਆ।
ਉਹ ਤਿਆਰ ਕਿਹੜਾ ਬਈ, ਇਹ ਸਾਲ ਦੀ ਕੱਚੀ ਆ।
ਹਾਂ
ਉਹ ਲੋਕ ਹੁੰਦਾ ਵੀ ਮਹੀਨੇ ਦੀ ਕੱਚੀ ਨੂੰ ਕਹਿੰਦਾ 5-7 ਲੈਂਦੀ ਆ।
ਹਾਂ,
ਇਹ ਆ ਤਿਆਰੀਆਂ ਕੰਮ ਹੀ ਆ, ਹੋ ਸਕਦਾ 2 ਦਿਨ ਕੱਢ ਜੇ, ਹੋ ਸਕਦਾ ਚਾਰ, ਹੋ ਸਕਦਾ ਨਾ ਹੀ ਕੱਢੇ, ਹੋ ਸਕਦਾ ਜੀਜੂ ਨਹੀਂ ਲਾਇਆ, ਹੋ ਸਕਦਾ ਸੂਈ ਪਵੇ।
ਦੋਸਤੋ ਇਹ ਵੀ ਗੱਲ ਹੈ, ਪਸ਼ੂ ਦਾ ਪਤਾ ਨਹੀਂ ਹੁੰਦਾ, ਲੈ ਜੇ ਤਾਂ 2 ਦਿਨ ਲੈ ਜੇ, ਲੈ ਜੇ ਬਾਈ ਕਹਿੰਦਾ 4 ਦਿਨ ਲੈ ਜੇ, ਸੂਪੇ ਭਾਵੇਂ ਰਾਤ ਨੂੰ ਸੂਪੇ।
ਇਹਨਾਂ ਉੱਪਰ ਉੱਪਰ ਆ ਕੇ ਖਾ ਕੇ ਪਤਾ ਨਹੀਂ ਲੱਗਦਾ ਬਈ।
ਹਾਂ, ਦੁੱਧ ਵਾਲੇ ਭਾਂਡੇ ਦਾ ਵਾਲਾ ਮਾਰਦਾ ਕਦੋਂ ਉਹਦਾ ਪਤਾ ਨਹੀਂ ਲੱਗਦਾ, ਤੇ ਉਹੀ ਗੱਭਣ ਪਸ਼ੂ ਦਾ ਹੁੰਦਾ। ਕਈ ਵਾਰ ਆਪਾਂ ਰਾਤ ਨੂੰ ਪਸ਼ੂ ਵਧੀਆ ਬੰਨ੍ਹ ਕੇ ਪੈਂਦੇ ਆ ਕਿ ਹਜੇ ਨਹੀਂ ਸੂੰਦਾ, ਤੇ ਤੜਕੇ ਨੂੰ ਉੱਠ ਕੇ ਵੇਹਣੇ ਬੱਚਾ ਮੂਹਰੇ ਫਿਰਦਾ ਹੁੰਦਾ, ਕੋਈ ਪਤਾ ਨਹੀਂ ਜਾਨਵਰ ਦਾ।
ਠੰਡੀ ਸੀਲ ਦਾ ਕੋਈ ਚੱਕਰ ਨਹੀਂ।
ਠੰਡੀ ਸੀਲ ਫੁੱਲ ਹੈ।
ਮੇਨ ਗੱਲ ਆ 55 ਭਾ ਜਮਾ ਜਾਇਜ਼।
ਮਾਰਦੀ ਆ ਮਖਿਆਲ ਜੀ।
ਹਾਂ, ਸਿਹਤ ਮਾਰਦੀ ਆ ਜਮਾ। ਪਤਾ ਜਾਨਵਰ ਦਾ ਕੋਈ ਨਹੀਂ ਹੁੰਦਾ, ਨਾ ਸੂਵੇ ਤਾਂ ਦੁੱਧ ਵਾਲਾ ਜਾਨਵਰ ਵੀ ਨਾ ਸੂਵੇ, ਤੇ ਜੇ ਸੂ ਪਏ ਮਖਿਆਲ ਵਾਲਾ ਵੀ ਸੂ ਪੈਂਦਾ, ਉਹ ਮਹਾਰਾਜ ਦੇ ਰੰਗ ਹੈ। ਉਹ ਹੁੰਦਾ ਕੱਚੇ ਪਸ਼ੂ ਦਾ ਵਹਿਮ ਕਿ ਹਜੇ ਤਾਂ ਯਾਰ 15 ਦਿਨਾਂ ਦੀ ਕੱਚੀ, ਹੋਰ ਨਾ ਲੇਵਾ ਤਾਂ ਪਾਈਏ ਕਿਦਾ ਬਣਾਇਆ, ਕਿਤੇ ਸੂ ਨਾ ਪਵੇ। ਇਹ ਤਾਂ ਹੁਣ ਭਰੀ ਫਿਰਦੀ ਆ।
ਹੁਣ ਲੈਵਲ ਹੀ ਆ।
ਹਾਂ, ਵਲਟ ਹਲਕੀਆਂ ਜਿਹੀਆਂ ਹੈਗੀਆਂ ਇੰਨੀਆਂ ਕਿ ਸੂੰਦੀ ਸੂੰਦੀ ਨੇ ਜ਼ੋਰ ਮਾਰਦੀ ਨੇ ਕੱਢ ਦੇਣੀਆਂ। ਤਿਆਰ ਮੰਨੋ ਵੱਡੀ ਵਹਿੜ ਆ 55 ਦੀ, ਕਿਸੇ ਨੇ ਆਹ ਭਾਅ ਨਹੀਂ ਦੇਣੀ। ਸਵਾ ਕੇ ਕੋਈ ਵੀ ਵੇਚ ਲੇ, ਵੀ ਜੇ ਕੋਈ ਘਰੇਲੂ ਬੰਦਾ ਵੀ ਲੈ ਜਾਂਦਾ, ਕੱਲ ਨੂੰ ਸੂਪੇ, ਦੋਵਾਂ ਦਿਨਾਂ ਨੂੰ ਸੂਪੇ, ਉਦਣ ਵਪਾਰੀ ਸੱਦ ਕੇ ਪੈਸੇ ਲਵਾ ਕੇ ਵੇਖ ਲਿਓ।
ਕਿਤੇ ਸੂ ਵੀ 60 ਦੀ ਵਿਕੂ।
ਹਾਂ, ਪੋਲੇ ਜਿਹੇ ਹੱਥ ਨਾਲ ਵਿਕ ਜਾਣੀ ਇੰਨੇ ਦੀ।
60 ਦੀ ਵਿਕੂ, ਘੱਟ ਨਹੀਂ ਵਿਕਦੀ।
ਹਾਂ, ਹੋ ਸਕਦਾ 65 ਦੀ ਵਿਕ ਜੇ, 65 ਦੀ ਵਿਕ ਜੇ, ਨਹੀਂ 60 65 ਦੇ ਵਿੱਚ ਵਿੱਚ ਤਾਂ ਆਰਾਮ ਨਾਲ ਵਿਕ ਜਾਣੀ। 55 ਦੀ ਏਡੀ ਵਹਿੜ ਦਿੰਦਾ ਨਹੀਂ ਕੋਈ, ਕਿਉਂਕਿ ਇਹਨਾਂ ਦਾ ਵਪਾਰ ਦਾ ਕੰਮ ਹੈ। ਜਿਹੜਾ ਪਸ਼ੂ ਜਿਵੇਂ ਭਾਅ ਚ ਆਇਆ ਉਵੇਂ ਨਫੇ ਨਾਲ ਦੇ ਦੇਣਾ। ਜੇ ਕੋਈ 2000 ਮਹਿੰਗਾ ਆ ਗਿਆ, ਉਹ ਚੋਂ ਵੀ ਨਫਾ ਲੈਣਾ।
ਐ ਨਹੀਂ ਕਾਦਾਂ ਦਾ ਛੋਟੀਆਂ ਜਾਨੀ ਕਤੂਰੀਆਂ ਹੀ ਨਿਕਲਣੀਆਂ।
ਹਾਂ, ਤੇ ਸਾਰੇ ਪਸ਼ੂ ਮਹਿੰਗੇ ਵੀ ਨਹੀਂ ਮਿਲਦੇ ਹੁੰਦੇ, ਕਈ ਵਾਰ ਕੋਈ ਪਸ਼ੂ ਭਾਅ 'ਚ ਵੀ ਮਿਲ ਜਾਂਦਾ, ਉਹ ਵੀ ਭਾਅ 'ਚ ਦੇਣਾ ਪੈਂਦਾ।
ਕਾਦਾਂ ਦੀਆਂ ਬਾਜਾਂ ਵਾਲੀਆਂ। ਆਹ ਬਈ ਆਹ ਜੇ ਕਹਿੰਦਾ ਮਾਤਾ ਤੋਕੜ ਜਿਹੜਾ ਕੋਈ ਤੋਕੜ ਤੋਕੜ ਲੈਣ ਨੂੰ ਫਿਰਦਾ, ਚਾਪਾ ਕੇ ਲੈ ਜਾ ਅੱਖਾਂ ਮੀਚ ਕੇ ਬਈ।
ਹਾਂ ਹਾਂ, ਇਹ ਗੱਲ ਹੈਗੀ ਆ।
ਤਾਜੀ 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 ਭਾ ਤੋਕੜਾਂ।
ਹਾਂ, ਤਾਜੀ ਦੀ ਤਾਜੀ, ਭਾਅ ਤੋਕੜਾਂ ਵਾਲਾ, ਤੇ ਬੱਚਾ ਮਗਰ ਵੱਛੀ ਆ, ਤੇ ਹੈ ਵੱਛਿਆਂ ਵਰਗੀ ਆ। ਵੱਛਿਆਂ ਵਰਗੀ ਤਾਂ ਕਹਤਾ ਕਿਉਂਕਿ ਵੱਛੇ ਨਰੋਏ ਜੇ ਆਮ ਹੀ ਹੁੰਦੇ ਆ, ਤੇ ਵੱਛੀ ਕੋਈ ਹੁੰਦੀ ਆ ਨਰੋਈ, ਨਹੀਂ ਤਾਂ ਜ਼ਿਆਦਾਤਰ ਵੱਛੀਆਂ ਤਾਂ ਨਿੱਕੀਆਂ ਮਰੀਆਂ ਜਿਹੀਆਂ ਹੁੰਦੀਆਂ ਤੇ ਵੱਛਾ ਬੜਾ ਵੱਡਾ ਹੁੰਦਾ।
ਕਿੱਡੀ ਵੱਡੀ ਆ। ਦੁੱਧ ਹੋ ਸਕਦਾ 11 12 ਕਿਲੋ, ਸਾਡੇ ਬੰਦੇ ਵੱਛੀ ਨੂੰ ਛੱਡ ਛੁੱਡ ਕੇ ਚੋਂਦੇ ਆ, ਇਹਦਾ ਅੰਦਾਜ਼ੇ ਨਾਲ ਚੋ ਲੈਂਦੇ ਆ। ਮੈਂ ਤਾਂ 9-10 ਕਿਲੋ ਕਿਹਾ।
ਸਹੀ ਆ, ਪਰ ਤੋਕੜ ਨਾਲੋਂ ਕਈ ਗੁਣੇ ਚੰਗੀ ਆ। 35,000 ਦੀ ਤੋਕੜ ਆਉਣੀ 9-10 ਕਿਲੋ ਵਾਲੀ, ਤੇ 35,000 ਦੀ ਇਹ ਆ। ਇਹਦੇ ਮਗਰ ਵੱਛੀ ਵੀ ਆ ਜਾਣੀ ਆ, ਤੋਕੜ ਮਗਰ ਵੱਛੀ ਨਹੀਂ ਆਉਣੀ, ਤੋਕੜ ਮਗਰ ਕੱਲਾ 10 ਕਿਲੋ ਦੁੱਧ ਆਉਣਾ, ਤੇ ਉਹਨੇ ਪਤਾ ਨਹੀਂ 2 ਮਹੀਨੇ ਪਿਆਉਣਾ ਕਿ 3 ਮਹੀਨੇ ਪਿਆਉਣਾ, ਕਿਉਂਕਿ ਪਤਾ ਨਹੀਂ ਉਹਦਾ ਕਦੋਂ ਦੀ ਸੂਈ ਆ। ਇਹ ਤਾਜੀ ਸੂਈ ਆ, ਵਧੀਆ ਸਿਆਲੋ ਸਿਆਲ ਗਰਮੀਓਂ ਗਰਮੀ ਦੁੱਧ ਪਿਆਊਗੀ, ਤੇ ਮਗਰ ਵੱਛੀ ਆ, ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ, ਭਾਅ ਤੋਕੜਾਂ ਵਾਲਾ ਹੀ ਆ, ਤੇ ਫੁੱਲ ਚੰਗੀ ਵਹਿੜ ਅੱਜ ਦੀ ਵੀਡੀਓ ਦੇ ਵਿੱਚ ਇੱਕ ਨੰਬਰ ਆ। 75,000 ਦੀ ਦੇ ਦੇਣੀ ਆ। ਹੋ ਸਕਦਾ 22 ਕਿਲੋ ਪਿਆਜ਼, 23 ਪਿਆਜ਼, ਨਹੀਂ 20 ਕਿਲੋ ਦੀ ਤਾਂ ਗਾਰੰਟੀ ਆ, ਇੰਨਾ ਦਿੱਤਾ ਇੰਨਾ ਪਿਆਜੂ। ਸਤਿ ਸ਼੍ਰੀ ਅਕਾਲ।